ਹਾਂਜੀ ਗਾਇਜ਼, ਪਹਿਲੀ ਵਾਰੀ ਸਾਡਾ ਕੱਟੂ ਖਾ ਲਿਆ ਏ ਪੱਠੇ, ਪਹਿਲੀ ਵਾਰੀ ਖਾ ਰਿਹਾ ਏ। ਇੱਧਰ ਦੇਖੋ guys, good good, very good. So life 'ਚ ਮੈਂ ਬਹੁਤ ਖੁਸ਼ ਹਾਂ, ਵਿਦ ਪ੍ਰੈਜ਼ੈਂਟ ਟਾਈਮ ਮੈਂ ਖੁਸ਼ ਹਾਂ ਆਪਣੀ ਲਾਈਫ 'ਚ। ਸੋ ਜਿੱਦਾਂ ਦਾ ਵੀ ਸਮਾਂ ਬੀਤਿਆ, ਬਟ ਅੱਜ ਜਿੱਦਾਂ ਵੀ ਸਮਾਂ ਚੱਲ ਰਿਹਾ, ਜਿੱਦਾਂ ਵੀ ਆਉਣ ਵਾਲਾ ਸਮਾਂ ਬਹੁਤ ਵਧੀਆ ਹੈ, ਤਾਂ ਕੋਸ਼ਿਸ਼ ਕਰਾਂਗੇ ਕਿ ਸਮਾਂ ਆਉਣ ਵਾਲਾ ਚੰਗਾ ਹੋਵੇ, ਚੰਗਾ ਲਿਆਇਆ ਜਾਵੇ, ਹੈ ਨਾ? ਤਾਂ
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
Then Bobby ਇੱਧਰ ਕਰ ਰਿਹਾ ਕੰਮ, ਤੁਸੀਂ ਦੇਖ ਸਕਦੇ ਹੋ। ਹੈਲੋ, ਹਾਏ ਨੰਨੇ ਬੱਚੇ।
ਬੋਬੀ ਕਰ ਰਿਹਾ ਇੱਧਰ ਕੰਮ ਤੇ ਤੂੰ ਹਾਂ ਕੁੱਤੇ ਭਕਾਈ ਕਰੀ ਸਾਰਾ ਦਿਨ, ਚੰਗਾ ਵਲੌਗ ਬਣਾਈ, ਕੰਜਰਖਾਨੇ ਹੀ ਕਰੀ, ਤੂੰ ਨਾ ਕੋਈ ਕੰਮ ਧੰਦਾ ਕਰ ਲਈਂ, ਰਸੋਈ ਰਸਾਈ ਦਾ ਕੋਈ ਕੰਮ ਸਿੱਖ ਲਵੀਂ ਚੰਗਾ। ਪਰ ਤੈਨੂੰ ਕੀ ਲੋੜ ਆ ਰਸੋਈ ਦਾ ਕੰਮ ਸਿੱਖਣ ਨੂੰ, ਤੇਰਾ ਕਿਹੜਾ ਵਿਆਹ ਹੋਣਾ ਵੀ ਜਿਹੜਾ ਅੱਗੇ ਜਾ ਕੇ ਤੇਰੇ ਕੰਮ ਆਊਗਾ।
बात तो सही है।
ਸੋ ਗਾਇਜ਼, ਬ੍ਰੋ ਕਰ ਰਿਹਾ ਕੰਮ।
ਹੁਣ ਸਾਰੇ ਵਲੌਗ ਦੇ ਵਿੱਚ ਆਹੀ ਗੱਲ ਰਟੀ ਜਾਈਂ ਚੰਗਾ, ਬੋਲੀ ਜਾਈਂ ਵੀ ਸੋ ਗਾਇਸ ਬ੍ਰੋ ਕਰ ਰਿਹਾ ਹੈ ਕੰਮ, then Bobby ਕਰ ਰਿਹਾ ਹੈ ਕੰਮ, ਹੋਰ ਕੋਈ ਗੱਲ ਨਾ ਬੋਲੀਂ ਚੰਗਾ। ਤੇ ਮੇਰਾ ਜੀ ਕਰਦਾ ਇਸੇ ਬਾਲਟੀ ਦੇ ਵਿੱਚ ਤੇਰੇ ਮੂੰਹ ਡੁਬੋ ਡੁਬੋ ਕੇ ਕੱਢਾਂ, ਐਡੀ ਭੈੜੀ ਲੱਗਦੀ ਆਂ ਤੂੰ ਮੈਨੂੰ।
ਇਸ ਆਹ ਵਾਲੀ ਬੇਲ ਕਿਹੜੀ? ਬੋਬੀ, ਇਹਨੂੰ ਕੀ ਕਹਿੰਦੇ ਪਤਾ ਹੈ? ਜ਼ਰੂਰ ਦੱਸਿਓ ਗਾਇਜ਼ ਕਮੈਂਟ ਕਰਕੇ ਇਹਨੂੰ ਕੀ ਕਹਿੰਦੇ। ਬਹੁਤ ਸੋਹਣਾ ਨਾ ਦਰਖਤ ਜਿਹਾ। ਵੈਸੇ ਮੈਂ ਤੁਹਾਨੂੰ ਦੱਸਦੀ ਆ, ਆਹ ਜਿਹੜਾ ਦਰਖਤ, ਹਾਂ ਬੇਲ ਕਹਿੰਦੇ ਨੇ, ਆਹ ਦਰਖਤ ਸੁੱਕ ਗਿਆ ਸੀ ਤੇ ਆਹ ਜਿਹੜੀ ਬੇਲ ਨੇ ਉਹਨੂੰ ਘੇਰ ਲਿਆ, ਕਿੰਨਾ ਸੋਹਣਾ ਲੱਗਦਾ ਪਿਆ ਹਨਾ।
ਤੇਰੀ ਸ਼ਕਲ ਤੇ ਤੇਰੇ ਲੱਛਣ ਵਾਕਈ ਉਹ ਬਾਲਟੀ ਦੇ ਵਿੱਚ ਮੂੰਹ ਡੁਬੋ ਡੁਬੋ ਕੇ ਕੱਢਣ ਵਾਲੇ ਆ। ਪੰਜਾਬ ਦੇ ਵਿੱਚ ਰਹਿੰਦੀ ਆ, ਤੈਨੂੰ ਇੰਨਾ ਵੀ ਨਹੀਂ ਪਤਾ ਗਾ ਵੀ ਉਹ ਵੇਲ ਕਿਹੜੀ ਆ, ਉਹਦਾ ਨਾਮ ਕੀ ਹੈ, ਕੀ ਕਹਿੰਦੇ ਆ ਉਹਨੂੰ। ਆਖੇ ਬਹੁਤ ਸੋਹਣੀ ਹੈ। ਗਾਇਸ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਦਾ ਨਾਮ ਕੀ ਹੈ। ਵਿੰਗੇ ਮੂੰਹ ਵਾਲੀ ਹੈ, ਮੇਰੇ ਕੋਲ ਸੌਂਦੀ ਹੈ, ਫਿਰ ਹੋਰ ਤੂੰ ਕਢਵਾਉਣੀ ਹੈ ਮੂੰਹ 'ਚ। ਤੈਨੂੰ ਆਹੀ ਨਹੀਂ ਪਤਾ ਵੀ ਦਰਖਤਾਂ ਦੇ ਨਾਮ ਕੀ ਹੈ ਕੀ ਨਹੀਂ। ਸਕੂਲ ਵਿੱਚ ਪੜ੍ਹੀ ਲਿਖੀ ਨਹੀਂ, ਪਰ ਹਾਂ ਤੂੰ ਕਿੱਥੇ ਪੜ੍ਹੀ ਲਿਖੀ ਹੈ, ਤੂੰ ਤਾਂ ਸਿਰਫ ਕੰਜਰਖਾਨਾ ਹੀ ਕਰਦੀ ਰਹੀ ਹੈ।
ਹਾਂਜੀ ਗਾਇਜ਼, ਪਹਿਲੀ ਵਾਰੀ ਸਾਡਾ ਕੱਟੂ ਖਾ ਲਿਆ ਏ ਪੱਠੇ, ਪਹਿਲੀ ਵਾਰੀ ਖਾ ਰਿਹਾ ਏ। ਇੱਧਰ ਦੇਖੋ guys, good good, very good.
ਕੱਟੇ ਦੇ ਨਾਲ ਹੀ ਤੂੰ ਮੂੰਹ ਮਾਰ ਲਾ ਉੱਥੇ, ਕਿਉਂਕਿ ਤੈਨੂੰ ਤਾਂ ਆਦਤ ਹੀ ਆ ਥਾਂ ਥਾਂ ਮੂੰਹ ਮਾਰਨ ਦੀ। ਤੇ ਨਾਲੇ ਭੈਣੇ ਉਹ ਪੱਠੇ ਨਹੀਂ ਪੱਤੇ ਖਾਈ ਜਾਂਦਾ। ਗਾਇਸ, ਸਾਡਾ ਕੱਟੂ ਖਾ ਰਿਹਾ ਪੱਠੇ।
ਸੋ ਹੇ ਗਾਇਸ, ਅੱਜ ਦੀ ਵੀਡੀਓ ਵਿੱਚ ਕੁਐਸਚਨਸ ਤੇ ਆਪਾਂ ਰਿਪਲਾਈ ਦਵਾਂਗੇ, ਮਤਲਬ ਕਿ ਮੈਂ ਰਿਪਲਾਈ ਦੂੰਗੀ।
ਕੁਐਸਚਨਸ ਦੇ ਆਨਸਰ ਹੁੰਦੇ ਆ, ਸਵਾਲਾਂ ਦੇ ਜਵਾਬ ਹੁੰਦੇ ਆ, ਰਿਪਲਾਈ ਨਹੀਂ ਹੁੰਦੇ ਉਹਨਾਂ ਦੇ। ਆ ਗਈ ਵੱਡੀ ਜਵਾਬ ਦੇਣ, ਰਿਪਲਾਈ ਦੇਣ। ਕਦੇ ਰਿਪਲਾਈ ਵੀਡੀਓ ਪਾ ਦੂਗੀ, ਕਦੇ ਕੁਐਸਚਨਾਂ ਦੇ, ਕਦੇ ਕਦੀ ਮੈਸੇਜਾਂ ਦੇ ਆਨਸਰ ਪਾ ਦੂਗੀ, ਪਤਾ ਨਹੀਂ ਕੀ ਕੁਛ ਕਰਦੀ ਰਹਿੰਦੀ ਹੈਗੀ।
ਸਭ ਤੋਂ ਪਹਿਲਾਂ ਤਾਂ ਮੈਨੂੰ ਮੈਸੇਜ ਕੀਤਾ ਗਿਆ ਹੈ, ਬ੍ਰਾਈਡਲ ਮੇਕਅਪ ਵੀਡੀਓ ਕਦੋਂ ਆਵੇਗੀ? ਬ੍ਰਾਈਡਲ ਮੇਕਅਪ ਵੀਡੀਓ, ਗਾਇਜ਼, ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੀਆਂ ਦੋ ਵੀਡੀਓਜ਼ ਬ੍ਰਾਈਡਲ ਰਿਲੇਟਿਡ ਸ਼ੂਟ ਹੈਗੀਆਂ ਨੇ, ਯਾਨੀ ਕਿ ਦੋ ਵੀਡੀਓਜ਼ ਨੇ, ਉਹ ਮੈਂ ਪਬਲਿਕ ਕਰੂੰਗੀ ਜਦੋਂ ਆਪਣੇ 1K subscribe done ਹੋ ਗਏ ਨਿਊ ਚੈਨਲ ਤੇ, ਠੀਕ ਆ? ਤੇ
ਨਾ ਹੀ ਤੇਰੇ 1K subscriber ਪੂਰੇ ਹੋਣ ਤੇ ਨਾ ਹੀ ਉਹ ਬ੍ਰਾਈਡਲ ਮੇਕਅਪ ਵਾਲੀਆਂ ਵੀਡੀਓਜ਼ ਅਪਲੋਡ ਹੋਣ, ਕਿਉਂਕਿ ਮੈਨੂੰ ਤਾਂ ਇਹ ਲੱਗਦਾ ਗਾ ਜਿਹੋ ਜਿਹਾ ਤੂੰ ਮੇਕਅਪ ਕਰਦੀ ਹੈ, ਤੇਰੇ ਚੈਨਲ ਤੇ 1K subscribers ਪੂਰੇ ਹੋ ਜਾਣਗੇ। ਨਾਲੇ 6-7 ਮਹੀਨੇ ਹੋ ਗਏ ਆ ਕਰੀ ਜਾਂਦੀ ਆ, 1K subscriber ਪੂਰੇ ਕਰ ਦੋ। ਜੇ ਹੋਣੇ ਹੁੰਦੇ ਤਾਂ ਉਦੋਂ ਹੀ ਹੋ ਜਾਂਦੇ, ਇੰਨੀਆਂ ਮਿਹਨਤਾਂ ਕਰਨ ਦੀ ਲੋੜ ਹੀ ਨਾ ਪੈਂਦੀ ਤੈਨੂੰ।
ਥਰਡ ਨੰਬਰ ਤੇ ਹੈਗਾ, ਕੈਮਰਾ ਕਿਸ ਤਰ੍ਹਾਂ ਸੈੱਟ ਕਰਦੇ ਹੋ ਦੀਦੀ ਵੀਡੀਓਜ਼ ਬਣਾਉਣ ਲੱਗਿਆ? ਹਾਂਜੀ।
ਪਿਛਵਾੜੇ 'ਚ ਮੋਬਾਈਲ ਰੱਖ ਕੇ ਕੈਮਰਾ ਸੈੱਟ ਕਰਦੀ ਐ। ਕਿਉਂ, ਤੁਸੀਂ ਵੀ ਰੱਖਣਾ ਹੈ ਮੋਬਾਈਲ ਸੈੱਟ ਕਰਨਾ ਆਪਦਾ?
ਫੋਰਥ ਨੰਬਰ ਤੇ ਹੈਗਾ, ਤੁਹਾਨੂੰ ਕੀ ਪਹਿਨਣਾ ਪਸੰਦ ਹੈ, ਸੂਟ ਜਾਂ ਜੀਨਸ? ਸੋ ਗਾਇਜ਼, ਮੈਨੂੰ ਸੂਟ ਵੀ ਪਸੰਦ ਹੈ, ਜੀਨਸ ਵੀ ਪਸੰਦ ਹੈ।
ਜਿਹੜੇ ਹਿਸਾਬ ਨਾਲ ਇਹ ਸੋਚੀ ਜਾਂਦੀ ਸੀਗੀ ਵੀ ਕੀ ਕਵਾਂ, ਮੈਨੂੰ ਤਾਂ ਆਹੀ ਸ਼ੱਕ ਪੈਂਦਾ ਸੀਗਾ ਵੀ ਇਹ ਕਹੂਗੀ ਮੈਨੂੰ ਕੁਛ ਵੀ ਪਾਉਣਾ ਪਸੰਦ ਨਹੀਂਗਾ, ਵੀ ਮਜਬੂਰੀ ਹੈ ਕੱਪੜੇ ਪਾ ਕੇ ਆਉਂਦੀ, ਨਹੀਂ ਤਾਂ ਬਿਨਾਂ ਕੱਪੜਿਆਂ ਤੋਂ ਮੈਂ ਸਿੱਧਾ ਕੈਮਰੇ ਦੇ ਸਾਹਮਣੇ ਆ ਕੇ ਖੜੀ ਹੋ ਜਾ, ਕਿਉਂਕਿ ਲੱਛਣ ਵੀ ਇਹਦੇ ਇਹੋ ਜਿਹੇ ਹੀ ਹੈ।
ਤੁਸੀਂ ਪਹਿਲਾਂ ਤਰ੍ਹਾਂ ਵੀਡੀਓਜ਼ ਬਣਾਇਆ ਕਰੋ ਦੀਦੂ, ਮਤਲਬ ਕਿ ਪਹਿਲਾਂ ਤਰ੍ਹਾਂ ਐਕਟਿੰਗ ਵੀਡੀਓਜ਼। ਹਾਂਜੀ ਬਿਲਕੁਲ, ਬਹੁਤ ਸਾਰੇ ਮੈਨੂੰ ਮੈਸੇਜ ਆ ਰਹੇ ਕਿ ਤੁਸੀਂ ਪਹਿਲਾਂ ਤਰ੍ਹਾਂ ਆਪਣੀਆਂ ਵੀਡੀਓਜ਼ ਬਣਾਇਆ ਕਰੋ। ਹਾਂਜੀ, ਜਿੱਦਾਂ ਮੈਂ ਪਹਿਲਾਂ ਬਣਾਉਂਦੀ ਸੀ ਉੱਦਾਂ ਹੀ ਮੈਂ ਆਪਣਾ ਵੀਡੀਓਜ਼ ਬਣਾਇਆ ਕਰਾਂਗੀ, ਕਿਉਂਕਿ ਦੇਖੋ ਵੀਡੀਓਜ਼ ਜਿਹੜੀਆਂ ਮੈਂ ਬਣਾਉਂਦੀ ਹਾਂ ਐਕਟਿੰਗ ਹੈ ਜਸਟ ਮੇਰੀ, ਹੈ ਨਾ, ਇੱਕ Song ਕਹਿ ਸਕਦੀ ਹਾਂ। Song ਜਿੱਦਾਂ ਦਾ Song ਹੁੰਦਾ ਉਸ ਦੇ ਅਕੋਰਡਿੰਗ ਇੱਕ ਲਿਪਸਿੰਗ ਕਰਨਾ ਇੱਕ ਉਹ ਮੇਰੀ ਐਕਟਿੰਗ ਹੈ। ਬਟ ਰੀਅਲ ਲਾਈਫ ਅਤੇ ਸੋਸ਼ਲ ਲਾਈਫ 'ਚ ਬਹੁਤ ਜ਼ਿਆਦਾ ਫਰਕ ਹੈ, ਬਟ ਰੀਅਲ ਲਾਈਫ 'ਚ ਉੱਦਾਂ ਦਾ ਕੁਛ ਨਹੀਂ ਹੈਗਾ ਵੀ
ਕਿਉਂ ਇਹਨੂੰ ਪੰਪ ਦੇਈ ਜਾਂਦੇ ਆ? ਪਹਿਲਾਂ ਵਾਂਗੂ ਵੀਡੀਓ ਬਣਾਇਆ ਕਰ। ਅੱਗੇ ਗੰਦ ਘੱਟ ਪਾਇਆ ਵਾ ਨਾ ਜਿਹੜਾ ਇਹਦੇ ਤੇ ਹੋਰ ਪਵਾਉਣਾ ਚਾਹੁੰਦੇ ਤੁਸੀਂ ਗੰਦ? ਆਖੇ ਬਣਾਇਆ ਕਰ ਪਹਿਲਾਂ ਵਾਂਗੂ ਵੀਡੀਓ। ਇੰਨਾ ਹੀ ਸ਼ੌਂਕ ਆ ਤੁਸੀਂ ਬਣਾ ਬਣਾ ਪਾ ਲਓ ਵੀਡੀਓ। ਤੁਸੀਂ ਪਾ ਲਓ, ਜਿਹੜਾ ਗੰਦ ਰਹਿੰਦੀ ਕਸਰ ਇਹਦੀ ਉਹ ਤੁਸੀਂ ਪੂਰੀ ਕਰ ਦਿਓ। ਬੈਠੇ ਆ ਇੱਥੇ ਇਹਨੂੰ ਪੰਪ ਦੇਣ ਨੂੰ।
ਉਸ ਤੋਂ ਬਾਅਦ ਆਇਆ ਇਹ ਮੈਸੇਜ, ਫੋਨ ਕਿਹੜਾ ਹੈ ਤੁਹਾਡੇ ਕੋਲ? ਸੋ ਬਹੁਤ ਸਾਰੇ ਮੈਸੇਜ ਇਹ ਵੀ ਸੀ, ਹੈ ਨਾ, ਤੁਸੀਂ ਫੋਨ ਕਿਹੜਾ ਯੂਜ਼ ਕਰਦੇ ਹੋ? ਕਿਹੜਾ ਤੁਹਾਡੇ ਕੋਲ ਫੋਨ ਹੈ?
ਫੋਨ ਉਹਨੇ ਬਹੁਤ ਵੱਡੀ ਸੈਲੀਬ੍ਰਿਟੀ ਹੈ, ਜਿਹੜਾ ਤੁਸੀਂ ਇਹਨੂੰ ਪੁੱਛੋਗੇ ਤਾਂ ਜਿਹੜਾ ਇਹਦੇ ਕੋਲ ਫੋਨ ਆ ਉਹੀ ਉਹ ਤੁਹਾਨੂੰ ਗਿਫਟ ਕਰ ਦੂਗੀ ਵੀ ਤੁਹਾਡੇ ਕੋਲ ਫੋਨ ਕਿਹੜਾ। ਜਿਹੜਾ ਦੂਜਿਆਂ ਕੋਲ ਫੋਨ ਹੁੰਦਾ ਉਹੀ ਫੋਨ, ਐਂਡਰੋਇਡ ਫੋਨ ਆ ਇਹਦੇ ਕੋਲ। ਇਹਦੀ ਸ਼ਕਲ ਹੈਗੀ ਆਈਫੋਨ ਲੈਣ ਵਾਲੀ ਵੀ ਇਹ ਆਈਫੋਨ 17 ਪ੍ਰੋ ਲੈ ਲੂਗੀ ਇਹ? ਆਖੇ ਫੋਨ ਕਿਹੜਾ ਤੁਹਾਡੇ ਕੋਲ? ਇਹਦੇ ਕੋਲ ਫੋਨ ਉਹੀ ਆ ਜਿਹੜਾ ਨੇ ਲੋਕਾਂ ਕੋਲੋਂ ਪੈਸੇ ਠੱਗ ਕੇ, ਮੰਗ ਕੇ, ਕਿਸ਼ਤਾਂ ਤੇ ਖਰੀਦਿਆ।
ਸਕਰੀਨਸ਼ਾਟ ਲਏ ਸੀ ਕੁਛ। ਲਾਈਫ 'ਚ ਖੁਸ਼ ਹੋ ਤੁਸੀਂ?
ਤੁਹਾਨੂੰ ਦਿਖਦਾ ਨਹੀਂ ਇਹਦਾ ਚਿਹਰਾ ਦੇਖ ਕੇ? ਜੇ ਜੇ ਲੱਛਣ ਕਰਦੀ ਹੈ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਗਾ ਇਹ ਆਪਦੀ ਲਾਈਫ ਦੇ ਵਿੱਚ ਖੁਸ਼ ਹੈਗੀ ਹੈ ਕਿ ਨਹੀਂ ਹੈਗੀ। ਜੇ ਆਪਦੀ ਲਾਈਫ ਦੇ ਵਿੱਚ ਖੁਸ਼ ਨਾ ਹੁੰਦੀ ਤਾਂ ਇਹਨੇ ਇਹੋ ਜਿਹੇ ਲੱਛਣ ਹੀ ਕਰਨੇ ਸੀਗੇ। ਇਹ ਇਹੋ ਜਿਹੇ ਲੱਛਣ ਕਰਕੇ ਪੂਰੀ ਖੁਸ਼ ਹੈ, ਤਾਂ ਹੀ ਤਾਂ ਰੀਲਸ ਉਦਾਂ ਦੀਆਂ ਅਪਲੋਡ ਕਰਦੀ ਹੈ, ਪੂਰੇ ਫਸਵੇਂ ਲੀੜੇ ਪਾ ਕੇ, ਲੱਕ ਵਿੰਗਾ ਟੇਢਾ ਕਰਕੇ, ਸਾਰਾ ਕੁਛ ਆਪਦਾ ਦਿਖਾ ਦਿਖੂ ਕੇ। ਇਹ ਸਾਰਾ ਕੁਛ ਕਰਕੇ ਤਾਂ ਖੁਸ਼ ਆ, ਬਾਗੋ ਬਾਗ ਆ। ਇਹੀ ਕੁਛ ਕਰਨ 'ਚ ਤੈਨੂੰ ਸਵਾਦ ਆਉਂਦਾ।
ਸੋ ਲਾਈਫ 'ਚ ਮੈਂ ਬਹੁਤ ਖੁਸ਼ ਹਾਂ ਵਿਦ ਪ੍ਰੈਜ਼ੈਂਟ ਟਾਈਮ। ਮੈਂ ਖੁਸ਼ ਹਾਂ ਆਪਣੀ ਲਾਈਫ 'ਚ। ਸੋ ਜਿੱਦਾਂ ਦਾ ਵੀ ਸਮਾਂ ਬੀਤਿਆ, ਬਟ ਅੱਜ ਜਿੱਦਾਂ ਵੀ ਸਮਾਂ ਚੱਲ ਰਿਹਾ, ਜਿੱਦਾਂ ਵੀ ਆਉਣ ਵਾਲਾ ਸਮਾਂ ਬਹੁਤ ਵਧੀਆ ਹੈ, ਤਾਂ ਕੋਸ਼ਿਸ਼ ਕਰਾਂਗੇ ਕਿ ਸਮਾਂ ਆਉਣ ਵਾਲਾ ਚੰਗਾ ਹੋਵੇ, ਚੰਗਾ ਲਿਆਇਆ ਜਾਵੇ, ਹੈ ਨਾ? ਤਾਂ
ਕੋਸ਼ਿਸ਼ ਕਰਾਂਗੀ ਵੀ ਅੱਗੇ ਜਿਹੜਾ ਆਉਣ ਵਾਲਾ ਸਮਾਂ ਉਹ ਚੰਗਾ ਬਣਾਇਆ ਜਾਵੇ, ਉਹਨੂੰ ਚੰਗਾ ਲਿਆਂਦਾ ਜਾਵੇ। ਪਰ ਜਿੱਦਾਂ ਦੇ ਤੇਰੇ ਕਾਂਡ ਹੈਗੇ ਆ, ਮੈਨੂੰ ਲੱਗਦਾ ਤੇਰਾ ਆਉਣ ਵਾਲਾ ਸਮਾਂ ਜਿਹੜਾ ਹੋਣਾ ਨਾ, ਇਹਦੇ ਨਾਲ ਬਹੁਤ ਜ਼ਿਆਦਾ ਬੱਤਰ ਹੋਊਗਾ, ਕਿਉਂਕਿ ਤੂੰ ਕਾਂਡ ਕਰਨੋਂ ਹਟਦੀ ਨਹੀਂ ਆਪਦੇ, ਸੈਕਸੀ ਚੈਟਾਂ ਬਾਹਰ ਕੱਢਣੋਂ ਹਟਦੀ ਨਹੀਂ ਗੀ। ਫੇਰ ਤੂੰ ਕਹਿ ਦਿੰਦੀ ਆ ਮੈਨੂੰ ਰੋਸਟ ਕਰਦੇ, ਟਰੋਲ ਕਰਦੇ ਆ, ਲੱਛਣ ਤੂੰ ਆਪ ਨਹੀਂ ਕਰਨੋਂ ਹਟਦੀ ਗੀ। ਪਰ ਤੈਨੂੰ ਕੀ ਫਰਕ ਆ? ਤੂੰ ਇਹੀ ਲੱਛਣ ਕਰਕੇ ਤਾਂ ਖੁਸ਼ ਰਹਿੰਦੀ ਆ, ਆਈਂ ਤਾਂ ਬਾਗੋ ਬਾਗ ਰਹਿੰਦੀ ਆ। ਜੇ ਤੂੰ ਇਹੋ ਜਿਹੇ ਲੱਛਣ ਨਾ ਕਰੇ, ਫੇਰ ਤੂੰ ਉਦਣ ਹੋ ਜਾਂਦੀ ਆ ਬਿਮਾਰ। ਤੇਰੇ ਘਰ ਦੇ ਉਦਣ ਤੈਨੂੰ ਲੈ ਜਾਂਦੇ ਗੁਰਦੁਆਰੇ ਮੱਥਾ ਟਿਕਾਉਣ ਵੀ ਹਾਂ ਇਹ ਬਿਮਾਰ ਹੋ ਗਈ, ਤੇਰਾ ਮੱਥਾ ਟਿਕਾ ਕੇ ਲਿਆਈਏ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਬਾਏ।